ਇਸ ਕੁੜੀ ਨੇ ਦੱਸਿਆ ਕਿ ਹਰ ਔਰਤ ਨੂੰ ਸਿਰਫ ਚਾਰ ਬੰਦਿਆਂ ਤੇ ਹੀ ਯਕੀਨ ਕਰਨਾ ਚਾਹੀਦਾ ਆ। ਕਿਹੜੇ ਕਿਹੜੇ ਚਾਰ ਬੰਦਿਆਂ ਤੇ ਆ, ਸੁਣਿਓ ਫਿਰ ਇਸ ਕੁੜੀ ਦੇ ਮੂੰਹੋਂ ਹੀ ਪੂਰੀ ਗੱਲਬਾਤ ਨੂੰ। ਆ ਸੁਣਿਓ ਫਿਰ।
हर स्त्री को सिर्फ चार पुरुषों पर ही भरोसा करना चाहिए।
ਹਾਂ, ਕਿਹੜੇ-ਕਿਹੜੇ?
पिता, भाई, पति और पुत्र। इन चारों के अलावा कोई आपको हमदर्दी दिखा रहा है तो उसकी हमदर्दी पे बिल्कुल भी भरोसा मत करना, क्योंकि उसकी हमदर्दी के पीछे कोई घिनौना मकसद जरूर छिपा होता है।
हाँ। ਦੇਖਿਆ? ਹੂੰ।
अगर आपको ये बात सही लगी हो तो लाइक, कमेंट, शेयर जरूर कर देना।
ਓਏ ਹੋਏ, ਕੀ ਬਾਤ ਹੈ! ਦੇਖਿਆ, ਅੱਜ ਕੱਲ ਦੇ ਟਾਈਮ ਤੇ ਕੋਈ ਕਿਸੇ ਦਾ ਸਕਾ ਨਹੀਂ ਆ, ਕੋਈ ਕਿਸੇ ਦਾ ਭਰਾ ਨਹੀਂ ਬਣ ਸਕਦਾ, ਕੋਈ ਕਿਸੇ ਦਾ ਪਿਓ ਨਹੀਂ ਬਣ ਸਕਦਾ, ਹਨਾ? ਅੱਜ ਕੱਲ ਦੇ ਟਾਈਮ ਤੇ ਜਿਹੜਾ ਆਪਣਾ ਆ ਨਾ ਸਕਾ, ਉਹੀ ਤੁਹਾਡਾ ਆਪਣਾ ਸਕਾ ਆ। ਬਾਕੀ ਸਭ ਜਿਹੜੇ ਬਣਦੇ ਆ ਰਿਸ਼ਤੇਦਾਰ ਹਨਾ, ਮਤਲਬ ਲਈ ਬਣਦੇ ਆ। ਕਿਸੇ ਨੂੰ ਕਿਸੇ ਨਾਲ ਕੋਈ ਨਾ ਕੋਈ ਮਤਲਬ ਹੁੰਦਾ ਆ, ਤਾਂ ਹੀ ਉਹਦੇ ਨਾਲ ਰਿਸ਼ਤਾ ਜੋੜਦਾ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।